ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਹੈ। ਜੀ ਹਾਂ, ਸੀਐਸਐਫ ਸਟਾਫ ਦੇ ਵੱਲੋਂ, ਸੀਆਈਐਸਐਫ ਸਟਾਫ ਦੇ ਵੱਲੋਂ ਮਹਿਲਾ ਦੇ ਵੱਲੋਂ ਥੱਪੜ ਮਾਰਿਆ ਗਿਆ। ਚੰਡੀਗੜ੍ਹ ਏਅਰਪੋਰਟ ਤੇ ਨਵੇਂ-ਨਵੇਂ ਐਮਪੀ ਬਣੇ, ਮੰਡੀ ਤੋਂ ਐਮਪੀ ਬਣੇ, ਹਿਮਾਚਲ ਦੇ ਮੰਡੀ 'ਤੇ ਖੜੇ ਸੀਗੇ ਕੰਗਣਾ ਰਣੌਤ। ਬੀਜੇਪੀ ਵੱਲੋਂ ਜਿੱਤ ਕੇ ਜਿਹੜੇ ਚੰਡੀਗੜ੍ਹ ਪਹੁੰਚੇ ਸੀ, ਤਾਂ ਕਿਸੇ ਗੱਲ ਨੂੰ ਲੈ ਕੇ ਕੰਗਣਾ ਰਣੌਤ ਦਾ ਜਿਹੜੇ ਸੀਆਈਐਸਐਫ ਦੇ ਜਵਾਨ ਦੇ ਨਾਲ ਰੌਲਾ ਪੈ ਜਾਂਦਾ, ਤਾਂ ਉੱਥੇ ਇੱਕ ਲੇਡੀ ਖੜੀ ਹੁੰਦੀ ਆ ਕੁਲਵਿੰਦਰ ਕੌਰ, ਜਿਹੜੀ ਸੀਆਈਐਸਐਫ ਦੀ ਜਵਾਨ ਮੁਲਾਜ਼ਮ ਦੇ ਵੱਲੋਂ ਥੱਪੜ ਮਾਰਿਆ ਗਿਆ। ਕਿਸੇ ਗੱਲ ਨੂੰ ਲੈ ਕੇ ਜਿਹੜਾ ਉੱਥੇ ਰੌਲਾ ਪੈ ਜਾਂਦਾ ਤੇ ਉੱਥੇ ਹੀ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਕੰਗਣਾ ਰਣੌਤ ਮੰਡੀ ਤੋਂ ਚੰਡੀਗੜ੍ਹ ਲਈ ਜਿਹੜੇ ਉਹਨਾਂ ਦੇ ਵੱਲੋਂ ਫਲਾਈਟ ਫੜੀ ਗਈ ਸੀ, ਤਾਂ ਉਹ ਜਿਹੜੇ ਚੰਡੀਗੜ੍ਹ ਏਅਰਪੋਰਟ ਤੇ ਉਤਰਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ, ਇਹ ਵੀ ਦੱਸਿਆ ਜਾ ਰਿਹਾ। ਤਾਂ ਉੱਥੇ ਹੀ ਕੁਲਵਿੰਦਰ ਕੌਰ ਜਿਹੜੀ ਜਵਾਨ ਹੈ, ਸੀਆਈਐਸਐਫ ਦੀ ਜਵਾਨ ਹੈ, ਉਸ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉੱਤੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਕੰਗਣਾ ਰਣੌਤ ਦੇ ਵੱਲੋਂ Punjab ਪੁਲਿਸ ਨੂੰ ਤੇ ਉੱਤੇ ਹੀ ਕੇਂਦਰ ਦੀ ਸਰਕਾਰ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ ਕਿ ਕੰਗਣਾ ਰਣੌਤ ਜਿਹੜੀ ਚੰਡੀਗੜ੍ਹ ਹਵਾਈ ਅੱਡੇ ਤੇ ਪਹੁੰਚੇ ਸੀ, ਤਾਂ ਤੈਨਾਤ ਸੀਐਫ ਦੀ ਇੱਕ ਮਹਿਲਾ ਜਵਾਨ ਨੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਉੱਥੇ ਕਾਫੀ ਰੌਲਾ ਪੈ ਜਾਂਦਾ। ਮੌਕੇ ਦੀਆਂ ਜਿਹੜੀਆਂ ਤਸਵੀਰਾਂ ਆਈਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਕਾਫੀ ਮਾਹੌਲ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਤਾਜ਼ੇ ਤਾਜ਼ੇ ਸੰਸਦ ਮੈਂਬਰ ਬਣੇ ਨੇ, ਬੀਜੇਪੀ ਦੀ ਜਿਹੜੀ ਐਮਪੀ ਬਣੀ ਹੈ ਕੰਗਣਾ ਰਣੌਤ, ਚੰਡੀਗੜ੍ਹ ਪਹੁੰਚਦੇ ਨੇ। ਏਅਰਪੋਰਟ ਤੋਂ ਉਤਰਨ ਸਾਰ ਕਿਸੇ ਗੱਲ ਨੂੰ ਲੈ ਕੇ ਕੰਗਣਾ ਰਣੌਤ ਦਾ ਜਿਹੜਾ ਇੱਕ ਮਹਿਲਾ ਦੇ ਨਾਲ ਔਰ ਜਿਹੜੇ ਸੀਐਫ ਦੇ ਜਵਾਨ ਖੜੇ ਹੁੰਦੇ ਨੇ ਉਹਨਾਂ ਦੇ ਨਾਲ ਜਿਹੜਾ ਰੌਲਾ ਪੈ ਜਾਂਦਾ, ਜਿਸ ਤੋਂ ਬਾਅਦ ਸੀਆਈਐਸਐਫ ਦੀ ਜਿਹੜੀ ਜਵਾਨ ਕੁਲਵਿੰਦਰ ਕੌਰ ਥੱਪੜ ਜੜ ਦਿੰਦੀ ਹੈ ਐਮਪੀ ਕੰਗਣਾ ਰਣੌਤ ਤੇ, ਜਿਸ ਤੋਂ ਬਾਅਦ ਕੰਗਣਾ ਰਣੌਤ ਮੌਕੇ ਤੇ ਫਰਾਰ ਦੱਸੇ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਿਹੜਾ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਉੱਥੇ ਕਾਫੀ ਮਾਹੌਲ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਅੱਗੇ ਦੀ ਜਾਣਕਾਰੀ ਜੋ ਵੀ ਆਵੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਐਮਪੀ ਕੰਗਣਾ ਰਣੌਤ ਬੀਜੇਪੀ ਦੇ ਜਿਹੜੇ ਮੰਡੀ ਤੋਂ ਬਣੇ ਨੇ, ਉਹਨਾਂ ਦੇ ਇੱਕ ਸੀਆਈਐਸਐਫ ਦੇ ਜਵਾਨ, ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਜੜ ਦਿੱਤਾ ਗਿਆ ਹੈ। ਇਸ ਵਕਤ ਦੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕੰਗਣਾ ਰਣੌਤ ਦੇ ਮੂੰਹ ਤੇ ਥੱਪੜ ਮਾਰਿਆ ਹੈ। ਜੀ ਹਾਂ, ਸੀਐਸਐਫ ਸਟਾਫ ਦੇ ਵੱਲੋਂ, ਸੀਆਈਐਸਐਫ ਸਟਾਫ ਦੇ ਵੱਲੋਂ ਮਹਿਲਾ ਦੇ ਵੱਲੋਂ ਥੱਪੜ ਮਾਰਿਆ ਗਿਆ। ਚੰਡੀਗੜ੍ਹ ਏਅਰਪੋਰਟ ਤੇ ਨਵੇਂ-ਨਵੇਂ ਐਮਪੀ ਬਣੇ, ਮੰਡੀ ਤੋਂ ਐਮਪੀ ਬਣੇ, ਹਿਮਾਚਲ ਦੇ ਮੰਡੀ 'ਤੇ ਖੜੇ ਸੀਗੇ ਕੰਗਣਾ ਰਣੌਤ। ਬੀਜੇਪੀ ਵੱਲੋਂ ਜਿੱਤ ਕੇ ਜਿਹੜੇ ਚੰਡੀਗੜ੍ਹ ਪਹੁੰਚੇ ਸੀ, ਤਾਂ ਕਿਸੇ ਗੱਲ ਨੂੰ ਲੈ ਕੇ ਕੰਗਣਾ ਰਣੌਤ ਦਾ ਜਿਹੜੇ ਸੀਆਈਐਸਐਫ ਦੇ ਜਵਾਨ ਦੇ ਨਾਲ ਰੌਲਾ ਪੈ ਜਾਂਦਾ, ਤਾਂ ਉੱਥੇ ਇੱਕ ਲੇਡੀ ਖੜੀ ਹੁੰਦੀ ਆ ਕੁਲਵਿੰਦਰ ਕੌਰ, ਜਿਹੜੀ ਸੀਆਈਐਸਐਫ ਦੀ ਜਵਾਨ ਮੁਲਾਜ਼ਮ ਦੇ ਵੱਲੋਂ ਥੱਪੜ ਮਾਰਿਆ ਗਿਆ। ਕਿਸੇ ਗੱਲ ਨੂੰ ਲੈ ਕੇ ਜਿਹੜਾ ਉੱਥੇ ਰੌਲਾ ਪੈ ਜਾਂਦਾ ਤੇ ਉੱਥੇ ਹੀ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਕੰਗਣਾ ਰਣੌਤ ਮੰਡੀ ਤੋਂ ਚੰਡੀਗੜ੍ਹ ਲਈ ਜਿਹੜੇ ਉਹਨਾਂ ਦੇ ਵੱਲੋਂ ਫਲਾਈਟ ਫੜੀ ਗਈ ਸੀ, ਤਾਂ ਉਹ ਜਿਹੜੇ ਚੰਡੀਗੜ੍ਹ ਏਅਰਪੋਰਟ ਤੇ ਉਤਰਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਮਹਿਲਾ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ, ਇਹ ਵੀ ਦੱਸਿਆ ਜਾ ਰਿਹਾ। ਤਾਂ ਉੱਥੇ ਹੀ ਕੁਲਵਿੰਦਰ ਕੌਰ ਜਿਹੜੀ ਜਵਾਨ ਹੈ, ਸੀਆਈਐਸਐਫ ਦੀ ਜਵਾਨ ਹੈ, ਉਸ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉੱਤੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਤੇ ਕੰਗਣਾ ਰਣੌਤ ਦੇ ਵੱਲੋਂ Punjab ਪੁਲਿਸ ਨੂੰ ਤੇ ਉੱਤੇ ਹੀ ਕੇਂਦਰ ਦੀ ਸਰਕਾਰ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ ਕਿ ਕੰਗਣਾ ਰਣੌਤ ਜਿਹੜੀ ਚੰਡੀਗੜ੍ਹ ਹਵਾਈ ਅੱਡੇ ਤੇ ਪਹੁੰਚੇ ਸੀ ਤਾਂ ਤੈਨਾਤ ਸੀਐਫ ਦੀ ਇੱਕ ਮਹਿਲਾ ਜਵਾਨ ਨੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਉੱਥੇ ਕਾਫੀ ਰੌਲਾ ਪੈ ਜਾਂਦਾ। ਮੌਕੇ ਦੀਆਂ ਜਿਹੜੀਆਂ ਤਸਵੀਰਾਂ ਆਈਆਂ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਾਫੀ ਮਾਹੌਲ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਤਾਜ਼ੇ ਤਾਜ਼ੇ ਸੰਸਦ ਮੈਂਬਰ ਬਣੇ ਨੇ, ਬੀਜੇਪੀ ਦੀ ਜਿਹੜੀ ਐਮਪੀ ਬਣੀ ਹੈ ਕੰਗਣਾ ਰਣੌਤ, ਚੰਡੀਗੜ੍ਹ ਪਹੁੰਚਦੇ ਨੇ। ਏਅਰਪੋਰਟ ਤੋਂ ਉਤਰਨ ਸਾਰ ਕਿਸੇ ਗੱਲ ਨੂੰ ਲੈ ਕੇ ਕੰਗਣਾ ਰਣੌਤ ਦਾ ਜਿਹੜਾ ਇੱਕ ਮਹਿਲਾ ਦੇ ਨਾਲ ਔਰ ਜਿਹੜੇ ਸੀਐਫ ਦੇ ਜਵਾਨ ਖੜੇ ਹੁੰਦੇ ਨੇ ਉਹਨਾਂ ਦੇ ਨਾਲ ਜਿਹੜਾ ਰੌਲਾ ਪੈ ਜਾਂਦਾ, ਜਿਸ ਤੋਂ ਬਾਅਦ ਸੀਆਈਐਸਐਫ ਦੀ ਜਿਹੜੀ ਜਵਾਨ ਕੁਲਵਿੰਦਰ ਕੌਰ ਥੱਪੜ ਜੜ ਦਿੰਦੀ ਹੈ ਐਮਪੀ ਕੰਗਣਾ ਰਣੌਤ ਤੇ, ਜਿਸ ਤੋਂ ਬਾਅਦ ਕੰਗਣਾ ਰਣੌਤ ਮੌਕੇ ਤੇ ਫਰਾਰ ਦੱਸੇ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਜਿਹੜਾ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਤੇ ਉੱਥੇ ਕਾਫੀ ਮਾਹੌਲ ਜਿਹੜਾ ਤਣਾਅਪੂਰਨ ਹੁੰਦਾ ਨਜ਼ਰ ਆ ਰਿਹਾ। ਅੱਗੇ ਦੀ ਜਾਣਕਾਰੀ ਜੋ ਵੀ ਆਵੇਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਐਮਪੀ ਕੰਗਣਾ ਰਣੌਤ ਬੀਜੇਪੀ ਦੇ ਜਿਹੜੇ ਮੰਡੀ ਤੋਂ ਬਣੇ ਨੇ, ਉਹਨਾਂ ਦੇ ਇੱਕ ਸੀਆਈਐਸਐਫ ਦੇ ਜਵਾਨ, ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਜੜ ਦਿੱਤਾ ਗਿਆ ਹੈ।